ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ NZ Punjabi News ਅਤੇ ਮੈਂ ਹਾਂ ਜਸਪ੍ਰੀਤ ਸਿੰਘ ਰਾਜਪੁਰਾ। ਮੇਰੇ ਨਾਲ ਇਸ ਮੌਕੇ ਇਕਬਾਲ ਸਿੰਘ ਗਾਲਿਬ ਹੁਣੀ ਮੌਜੂਦ ਹੈਗੇ ਨੇ, ਜਿਹੜੇ ਕੈਨੇਡਾ ਤੋਂ ਖਾਸ ਤੌਰ ਦੇ ਉੱਤੇ ਇਸ ਟੂਰਨਾਮੈਂਟ ਦੇ ਵਿੱਚ ਸ਼ਾਮਲ ਹੋਣ ਲਈ ਪੁੱਜੇ ਹੈਗੇ ਨੇ। ਅੱਜ ਗੱਲਬਾਤ ਕਰਾਂਗੇ ਕੱਲ ਹੋਣ ਵਾਲੇ ਕਬੱਡੀ ਵਰਲਡ ਕੱਪ ਦੇ ਸੰਬੰਧ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਆ ਪ੍ਰਬੰਧਕ ਨੇ ਜਿਹੜੀਆਂ ਟੀਮਾਂ ਬਣਾਈਆਂ ਹੈਗੀਆਂ, ਉਹਨਾਂ ਦਾ ਵੇਰਵਾ ਕੀ ਹੈਗਾ ਆ, ਕਿੱਦਾਂ ਮੈਚ ਹੋਣੇ ਹੈਗੇ ਨੇ, ਕੀ ਪਰਫਾਰਮੈਂਸ ਪਹਿਲਾਂ ਵਾਲੇ ਮੈਚਾਂ ਦੇ ਵਿੱਚ ਰਹੀ ਹੈਗੀ ਆ। ਤੇ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਇਕਬਾਲ ਜੀ NZ Punjabi News ਦੇ ਉੱਤੇ।
ਸਭ ਤੋਂ ਪਹਿਲਾਂ ਰਾਜਪੁਰਾ ਸਾਹਿਬ ਤੁਹਾਡਾ ਤੇ ਤੁਹਾਡੀ ਸਾਰੀ ਟੀਮ ਦਾ NZ Punjabi News ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਮਾਂ ਦਿੱਤਾ ਤੇ ਤੁਹਾਡੇ ਦਰਸ਼ਕਾਂ ਨਾਲ ਰੂਬਰੂ ਕੀਤਾ ਜੀ।
ਇਕਬਾਲ ਜੀ, ਆਪਾਂ ਸੰਖੇਪ ਦੇ ਵਿੱਚ ਜਿਹੜੀ ਹੈਗੀ ਸਾਰੀਆਂ ਟੀਮਾਂ ਦੇ ਉੱਤੇ ਗੱਲਬਾਤ ਕਰਾਂਗੇ ਤੇ ਫਿਰ ਤੁਹਾਡੇ ਵਿਊ ਜਿਹੜੇ ਹੈਗੇ ਉਹ ਲੈਣੇ ਹੈਗੇ ਕਿ ਪਲੇਅਰ ਕਿੱਦਾਂ ਖੇਡ ਰਹੇ ਹੈਗੇ ਆ ਤੇ ਕੱਲ੍ਹ ਨੂੰ ਕਿੱਦਾਂ ਹੈਗਾ ਆ। ਜਿਹੜੀਆਂ ਵੱਖ-ਵੱਖ ਟੀਮਾਂ ਹੈਗੀਆਂ, ਜੇ ਆਪਾਂ ਅਮਰੀਕਾ ਤੋਂ ਇੱਕ ਧੁਰੇ ਤੋਂ ਸ਼ੁਰੂ ਕਰ ਲਈਏ ਬਈ, ਅਮਰੀਕਾ ਦੀ ਟੀਮ ਦੇ ਵਿੱਚ ਤੁਹਾਨੂੰ ਕਿਹੜੇ-ਕਿਹੜੇ ਪਲੇਅਰ ਲੱਗਦੇ ਆ ਬਈ ਜਿਹੜੇ ਐਨ ਟੌਪ ਦੇ ਉੱਤੇ ਚੱਲ ਰਹੇ, ਜਿਨ੍ਹਾਂ ਦਾ ਸਾਨੀ ਕੋਈ ਨਹੀਂ ਹੈਗਾ?
ਰਾਜਪੁਰਾ ਸਾਹਿਬ, ਇਦਾਂ ਕਹਿਣਾ ਕਿ ਟੌਪ ਜਿਹੜੀ ਕਰੀਮ ਜਿਹੜੀ ਆ ਰਹੀ ਹੈ ਇੱਥੇ, ਹਰ ਇੱਕ ਟੀਮ ਦੇ ਵਿੱਚ ਬੈਲੈਂਸ ਪਲੇਅਰ, ਹਰ ਇੱਕ ਖਿਡਾਰੀ ਦੀ ਵੱਖਰੀ ਪਰਫਾਰਮੈਂਸ ਰਹੀ ਹੈ ਵਰਲਡ ਦੇ ਵੱਖ-ਵੱਖ ਗਰਾਊਂਡਾਂ ਦੇ ਵਿੱਚ। ਜਿਨ੍ਹਾਂ ਨੇ ਲੋਕਲ ਕਬੱਡੀ ਸੀਜ਼ਨ ਦੇਖਿਆ, ਤੁਸੀਂ ਵੀ ਦੇਖਿਆ ਹੋਣਾ ਬੜੀ ਕਲੋਜ਼ ਤੋਂ, ਇਸ ਸਾਲ ਜਿਹੜੀ ਨਿਊਜ਼ੀਲੈਂਡ ਦੀ ਕਬੱਡੀ ਹੋਈ ਹੈ ਨਾ, ਤੇ ਕਿਆ ਬਾ ਕਮਾਲ ਕਬੱਡੀ ਹੋਈ ਹੈ। ਕਹਿ ਸਕਦੇ ਹਾਂ ਵੀ ਬਹੁਤ ਲੰਮੇ ਸਮੇਂ ਤੋਂ ਇੰਤਜ਼ਾਰ ਸੀਗਾ ਗਰਾਊਂਡਾਂ ਦੇ ਵਿੱਚ ਤੇ ਦੁਨੀਆ ਦੀ ਕਰੀਮ ਖੇਡੀ ਹੈ, ਜਿਨ ਜਿਸ ਕਰੀਮ ਨੂੰ ਦੇਖਣ ਲਈ ਕੈਨੇਡਾ ਵਰਗੇ ਮੁਲਕ ਦੇ ਵਿੱਚ ਜਦ ਕੈਨੇਡਾ ਕਬੱਡੀ ਕੱਪ ਹੁੰਦਾ ਤੇ ਉੱਥੇ ਲੋਕ ਸੌ ਡਾਲਰ, ਪੰਜਾਹ ਡਾਲਰ ਦੀ ਟਿਕਟ ਲਾ ਕੇ ਇਦਾਂ ਦੇ ਮੁਕਾਬਲੇ ਜਿਹੜੇ ਦੇਖਣ ਜਾਂਦੇ ਆ ਤੇ ਬਿਲਕੁਲ ਫ੍ਰੀ ਕਬੱਡੀ ਜਿਹੜੀ ਦੇਖੀ ਆ ਨਿਊਜ਼ੀਲੈਂਡ ਦੇ ਇਹਨਾਂ ਕਬੱਡੀ ਗਰਾਊਂਡਾਂ ਦੇ ਵਿੱਚ। ਤੀਜਾ ਵਰਲਡ ਕਬੱਡੀ ਕੱਪ ਇਸ ਗੁਰੂ ਘਰ ਦੇ ਵਿੱਚ ਹੋਣ ਲੱਗਿਆ। ਮੈਂ ਧੰਨਵਾਦ ਕਰਦਾ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਦਾ ਤੇ ਸੁਪਰੀਮ ਸਿੱਖ ਸੁਸਾਇਟੀ ਨਿਊਜ਼ੀਲੈਂਡ ਦਾ, ਜਿਨ੍ਹਾਂ ਨੇ ਦੂਜੀ ਵਾਰੀ ਸੱਦਾ ਦਿੱਤਾ ਇਹਨਾਂ ਕਬੱਡੀ ਗਰਾਊਂਡਾਂ ਦੇ ਵਿੱਚ ਆਉਣ ਦਾ। ਛੇ ਟੀਮਾਂ ਵੱਡੇ ਬਜਟ ਦੀਆਂ ਜੀ। ਅਮਰੀਕਾ ਦੀ ਟੀਮ ਦੇ ਵਿੱਚ ਵੀ ਹਰ ਇੱਕ ਪਲੇਅਰ, ਮੈਂ ਗੱਲ ਕਰਾਂ ਚਾਹੇ ਅਮਰੀਕਾ ਦੀ ਟੀਮ ਹੁਣ ਤੱਕ ਖੇਡੀ ਆ ਤੇ ਪਹਿਲੇ ਸਾਲ ਅਮਰੀਕਾ ਤੇ ਆਸਟ੍ਰੇਲੀਆ ਦਾ ਫਾਈਨਲ ਹੋਇਆ, ਦੂਜਾ ਵਰਲਡ ਕਬੱਡੀ ਕੱਪ ਹੋਇਆ ਤੇ ਉਹਦੇ ਵਿੱਚ ਫਿਰ ਅਮਰੀਕਾ ਫਾਈਨਲ ਚਲੀ ਗਈ ਤੇ ਪਾਕਿਸਤਾਨ ਦੀ ਟੀਮ ਜਿੱਤੀ। ਪਹਿਲਾ ਵਰਲਡ ਕਬੱਡੀ ਕੱਪ ਆ ਜਿਹੜਾ ਆਸਟ੍ਰੇਲੀਆ ਦੀ ਟੀਮ ਜਿੱਤ ਗਈ। ਰਾਜਪੁਰਾ ਸਾਹਿਬ, ਦੇਖਣ ਵਾਲੀ ਇਹ ਗੱਲ ਹੋਊਗੀ ਕਿ ਇਸ ਸਾਲ ਅਮਰੀਕਾ ਲਗਾਤਾਰ ਤੀਜੇ ਫਾਈਨਲ ਦੇ ਵਿੱਚ ਫਾਈਨਲ ਖੇਡਦੀ ਆਪਾਂ ਦੇਖ ਸਕਦੇ ਹਾਂ ਕਿ ਨਹੀਂ, ਕਿਉਂਕਿ ਕਿਸੇ ਵੀ ਟੀਮ ਨੂੰ ਘੱਟ ਜਿਹੜਾ ਗੈਸ ਕਰਨਾ ਬਹੁਤ ਹਾਰਡ ਆ। ਹਰ ਇੱਕ ਟੀਮ ਜਿਹੜੀ ਸੋਲਿਡ ਟੀਮ ਬਣੀ ਆ, ਹਰ ਇੱਕ ਟੀਮ ਦਾ ਪਲੇਅਰ ਆ ਜਿਹੜਾ ਉਹਦੀ ਪਰਫਾਰਮੈਂਸ ਆਪ ਆਪ ਮੁਹਾਰੇ ਆਪ ਮੋਲੂਗੀ ਤੇ ਦੇਖ ਸਕਦੇ ਆ ਕੱਲ ਨੂੰ ਕਿੱਦਾਂ ਦੇ ਜਿਹੜੇ ਮੁਕਾਬਲੇ ਹੋਣਗੇ, ਕਿਉਂਕਿ ਵੱਡੇ ਉਲਟ ਫੇਰ ਲੋਕਲ ਕਬੱਡੀ ਕੱਪਾਂ ਦੇ ਵਿੱਚ ਹੁੰਦੇ ਆਪਾਂ ਦੇਖੇ ਆ ਤੇ ਕੱਲ ਨੂੰ ਵੀ ਉਮੀਦ ਕਰ ਸਕਦੇ ਆ ਵੀ ਇਸੇ ਤਰ੍ਹਾਂ ਦੇ ਵੱਡੇ ਉਲਟ ਫੇਰ ਆ ਜਿਹੜੇ ਇਸ ਗੁਰੂ ਘਰ ਦੀ ਗਰਾਊਂਡ ਦੇ ਵਿੱਚ ਹੋਣ।
ਜੇ ਇਹਦੇ ਵਿੱਚ ਹੀ ਗੱਲ ਮੈਂ ਜੋੜਦਾ ਇਕਬਾਲ ਜੀ, ਜਿਹੜੀ ਅਮਰੀਕਾ ਦੀ ਆਪਾਂ ਗੱਲਬਾਤ ਕੀਤੀ ਹੈ ਕਿ ਪਿਛਲੇ ਦੋ ਕੱਪਾਂ ਦੇ ਵਿੱਚ ਜਿਹੜੇ ਵਰਲਡ ਕੱਪ ਦੋ ਹੋਏ ਹੈਗੇ ਆ, ਫਾਈਨਲ ਦੇ ਵਿੱਚ ਪਹੁੰਚੀ ਹੈਗੀ ਆ, ਜਿਹੜੇ ਹੁਣ ਕੱਲ੍ਹ ਨੂੰ ਪਲੇਅਰ ਅਮਰੀਕਾ ਦੀ ਟੀਮ ਦੇ ਵਿੱਚ ਖੇਡ ਰਹੇ ਹੈਗੇ ਆ, ਥੋੜ੍ਹੀ ਉਹਨਾਂ ਦੀ ਜਾਣਕਾਰੀ ਦੇ ਦਿਓ ਕਿ ਉਹ ਪਲੇਅਰ ਪਿਛਲੀ ਗੇਮਾਂ ਦੇ ਵਿੱਚ ਵੀ ਉਹਨਾਂ ਦੀ ਟੀਮ ਦੇ ਵਿੱਚ ਹੀ ਸੀਗੇ ਜਾਂ ਹੋਰ ਡਿਫਰੈਂਟ 'ਚ ਸੀਗੇ?
ਨਹੀਂ, ਕੁਝ ਚੇਂਜਿੰਗ ਹੋਈ ਹੈ ਅਮਰੀਕਾ ਟੀਮ ਦੇ ਵਿੱਚ। ਮੀਕ ਸਿਆਟਲ ਤੁਸੀਂ ਖੇਡਦਾ ਦੇਖੋਗੇ, ਜਿਹਨੂੰ ਪੰਜਾਬੀਆਂ ਦਾ ਮੀਕਾ ਕਹਿ ਦਿੰਦੇ ਜੀ ਇਸ ਸਾਲ, ਬਹੁਤ ਟੌਪ ਲੈਵਲ ਦਾ ਪਲੇਅਰ ਆ ਜੀ ਅਮਰੀਕਾ ਦੀ ਟੀਮ ਦੇ ਵਿੱਚ, ਉਹਨੂੰ ਤੁਸੀਂ ਖੇਡਦਾ ਦੇਖੋਗੇ ਤੇ ਬਹੁਤ ਵੱਡੇ ਬਜਟ ਦੀ ਟੀਮ ਆ ਜਿਹੜੀ ਅਮਰੀਕਾ ਦੀ ਹੋਣੀ ਆ।
ਤੇ ਬੜਾ ਤਗੜਾ ਪਲੇਅਰ ਆ।
ਹੋਰ ਵੀ ਕਾਫੀ ਪਲੇਅਰ ਜਿਹੜੇ ਪਹਿਲੇ ਵਰਲਡ ਕੱਪਾਂ ਦੇ ਵਿੱਚ ਵੀ ਸੀਗੇ, ਇਸ ਦੇ ਵਿੱਚ ਵੀ ਆ ਨਵੀਂ ਨਵੇਂ ਪਲੇਅਰਸ ਤੇ ਓਲਡ ਪਲੇਅਰ ਦਾ ਮਿਸ਼ਨ ਲੈ ਕੇ ਅਮਰੀਕਾ ਵਾਲੇ ਆਏ ਆ। ਸਰਪੰਚ ਦੇਸ਼ ਆ ਜੀ ਤੇ ਨੈਵਰ ਨੋ, ਕੁਝ ਵੀ ਹੋ ਸਕਦਾ, ਪਾਵਰਫੁਲ ਦੇਸ਼ ਆ। ਤੇ ਮੈਂ ਅਮਰੀਕਾ ਦੀ ਟੀਮ ਨੂੰ ਅਕਸਰ ਦੇਖਦਾ ਹੁੰਦਾ, ਚਾਹੇ ਨਿਊਜ਼ੀਲੈਂਡ ਦੇ ਮੈਦਾਨ ਹੋਣ। ਇੱਕ ਸਾਲ ਮੈਨੂੰ ਯਾਦ ਆ ਕੈਨੇਡਾ ਦਾ ਵਰਲਡ ਕਬੱਡੀ ਕੱਪ ਤੇ ਅਮਰੀਕਾ ਦੀ ਟੀਮ ਆਈ, ਅਮਰੀਕਾ ਦੀ ਟੀਮ ਦਾ ਫਲਾਈਟ ਜਿਹੜੀ ਡਿਲੇ ਹੋ ਗਈ ਭਾਜੀ ਤੇ ਫਲਾਈਟ ਕੈਂਸਲ ਹੋ ਗਈ। ਉਦੋਂ ਬਾਅਦ ਦਸ ਘੰਟੇ ਦੀ ਉਹ ਡਰਾਈਵ ਕਰਕੇ ਕੈਨੇਡਾ ਦਾ ਕਬੱਡੀ ਕੱਪ ਦੇ ਵਿੱਚ ਪਾਰਟੀਸਪੇਟ ਕਰਨ ਲਈ ਪਹੁੰਚੇ। ਫੈਡਰੇਸ਼ਨ ਉਹ ਜਿਹੜੇ ਉਹਨਾਂ ਦੇ ਪ੍ਰਬੰਧਕ ਸੀ, ਉਹ ਸੋਚਦੇ ਸੀ ਕਿ ਚਲੋ ਯਾਰ ਟੀਮ ਪਾਰਟੀਸਪੇਟ ਹੀ ਕਰ ਜਾਵੇ, ਪਰ ਉਸ ਸਾਲ ਅਮਰੀਕਾ ਦੀ ਟੀਮ ਜਿੱਤ ਕੇ ਗਈ।
ਅੱਛਾ।
ਇੰਨੀ ਸਟਰਗਲ ਕਰਨ ਦੇ ਬਾਵਜੂਦ ਵੀ ਪਲੇਨ ਮਿਸ ਹੋ ਗਿਆ, ਮਿਸ ਹੋਣ ਤੋਂ ਬਾਅਦ ਦਸ ਘੰਟੇ ਦੀ ਡਰਾਈਵ ਤੇ ਸਿੱਧੇ ਕਬੱਡੀ ਗਰਾਊਂਡ ਦੇ ਵਿੱਚ ਆ ਕੇ ਪਲੇਅਰਾਂ ਨੇ ਪਰਫਾਰਮੈਂਸ ਕੀਤੀ। ਤੇ ਹਰ ਕੋਈ ਸੋਚਦਾ ਸੀਗਾ ਕਿ ਇੰਨਾ ਲੰਮਾ ਵਕਫਾ ਤੇ ਪਲੇਅਰ, ਪਰ ਅਮਰੀਕਾ ਵਾਲਿਆਂ ਨੇ ਵੱਡੇ ਉਲਟ ਫੇਰ ਕੀਤੇ। ਪਾਵਰਫੁਲ ਕੰਟਰੀ ਹੈ ਜੀ, ਕੁਝ ਵੀ ਕਰ ਸਕਦਾ ਤੇ ਕੱਲ ਨੂੰ ਕੁਝ ਵੀ ਹੋ ਸਕਦਾ ਇਸ ਗਰਾਊਂਡ ਦੇ ਵਿੱਚ।
ਹੂੰ ਤੇ ਇਹਦੇ ਨਾਲ ਹੀ ਜੇ ਅਮਰੀਕਾ ਦਾ ਗੁਆਂਢੀ ਮੁਲਕ ਦੀ ਗੱਲ ਕਰ ਲਈਏ ਕੈਨੇਡਾ, ਕੈਨੇਡਾ ਦੇ ਵਿੱਚ ਵੀ ਜਿਹੜੀ ਟੀਮ ਆ ਕੱਲ੍ਹ ਨੂੰ ਖੇਡ ਰਹੀ ਹੈਗੀ ਆ, ਉਹਨਾਂ ਦੀ ਪਰਫਾਰਮੈਂਸ ਕਿੱਦਾਂ ਦੇਖਦੇ ਹੋ ਤੁਸੀਂ? ਕੈਨੇਡਾ ਤੋਂ ਆਏ ਹੈਗੇ ਹੋ, ਉਹਨਾਂ ਦੇ ਪ੍ਰਮੋਟਰ ਵੀ ਅੱਖ ਲਾਈ ਬੈਠੇ ਹੋਣਗੇ ਕਿ ਕੱਪ ਆਪਾਂ ਚੱਕ ਲਈਏ, ਪਿਛਲੀ ਵਾਰੀ ਅਮਰੀਕਾ ਫਾਈਨਲ ਦੇ ਵਿੱਚ ਗਿਆ, ਇਸ ਵਾਰੀ ਅਸੀਂ ਜਾਣਾ ਹੀ ਜਾਣਾ ਆ। ਕਿੱਦਾਂ ਦੇ ਪਲੇਅਰ ਉਹਨਾਂ ਦੇ ਕੋਲ ਹੈਗੇ ਆ?
ਕੈਨੇਡਾ ਵਾਲਾ ਵੀ ਵੱਡਾ ਮੁਲਕ ਆ ਜੀ ਤੇ ਵੱਡੀਆਂ ਤਿਆਰੀਆਂ ਨਾਲ ਕੈਨੇਡਾ ਆਇਆ, ਕਿਉਂਕਿ ਘਰ ਦੀ ਟੀਮ ਹੋਵੇ ਤੇ ਹਮੇਸ਼ਾ ਹੀ ਫਿਰ ਘਰ ਦੀ ਟੀਮ ਦੇ ਨਾਲ ਅੰਦਰੋਂ ਸਪੋਰਟ ਜਿਹੜੀ ਹੁੰਦੀ ਆ। ਅਸੀਂ ਚਾਹੁੰਦੇ ਹਾਂ ਕੈਨੇਡਾ ਦੀ ਟੀਮ ਵਧੀਆ ਪਰਫਾਰਮੈਂਸ ਕਰੇ। ਸੇਠੀ ਹਰਖੋਵਾਲੀਆ, ਰੂਬੀ ਵਰਗੇ ਪਲੇਅਰ ਤੇ ਜੱਸੀ ਸਹੋਤਾ, ਜਿਹੜੇ ਆਪ ਇੱਕ ਪ੍ਰੋਫੈਸ਼ਨਲ ਰੈਸਲਰ ਰਿਹਾ ਨੌਜਵਾਨ ਤੇ ਜਿਹਨੇ ਵਰਲਡ ਪੁਲਿਸ ਚੈਂਪੀਅਨਸ਼ਿਪ ਦੇ ਵਿੱਚ ਵੀ ਅਨੇਕਾਂ ਮੈਡਲ ਜਿੱਤੇ ਆ, ਰੀਪ੍ਰੈਜ਼ੈਂਟ ਕੀਤਾ ਕੈਨੇਡਾ ਵੱਲੋਂ ਤੇ ਇਸ ਟਾਈਮ ਪੁਲਿਸ ਦੇ ਵਿੱਚ ਜੌਬ ਕਰ ਰਹੇ ਆ ਤੇ ਸਿਆਸਤ ਦੇ ਵਿੱਚ ਵੀ ਉਹਨਾਂ ਨੇ ਪਾਰੀ ਸ਼ੁਰੂਆਤ ਕੀਤੀ। ਵੱਡੀ ਉਮੀਦ ਹੋਣੀ ਹੈ ਜੱਸੀ ਸਹੋਤਾ ਤੇ ਤੇ ਹੋਰ ਵੀ ਪਲੇਅਰਸ ਕੈਨੇਡਾ ਦੀ ਟੀਮ ਦੇ ਵਿੱਚ ਜਿਹੜੇ ਆ। ਮੈਂ ਰਾਜਪੁਰਾ ਜੀ ਹਰ ਇੱਕ ਪਲੇਅਰ, ਮੈਂ ਪਹਿਲਾਂ ਹੀ ਕਹਿੰਦਾ ਕਿ ਇੱਕ ਇੱਕ ਪਲੇਅਰ ਆ ਨਾ ਜਿਹੜਾ ਜਿਵੇਂ ਮਾਲਾ ਨੂੰ ਮਣਕੇ ਨੂੰ ਜੋੜ ਕੇ ਮਾਲਾ ਬਣਦੀ ਹੈ ਨਾ, ਤੇ ਇਦਾਂ ਕੱਲਾ ਕੱਲਾ ਪਲੇਅਰ, ਕੱਲੇ ਕੱਲੇ ਪਲੇਅਰ ਦੀ ਅਲੱਗ-ਅਲੱਗ ਹਿਸਟਰੀ ਹੋਊਗੀ। Never know what happening next, ਕੱਲ ਨੂੰ ਕੀ ਕੁਝ ਹੋ ਜਾਣਾ ਇਸ ਗਰਾਊਂਡ ਦੇ ਵਿੱਚ, ਕਿਹਦੇ ਲਈ ਉਹ ਦਿਨ ਲੱਕੀ ਹੋਣਾ, ਕਿਹਦੇ ਲਈ ਉਹ ਘੜੀ ਲੱਕੀ ਹੋਣੀ ਆ, ਉਹ ਹੁਣ ਉਹ ਗੈਸ ਕਰਨਾ ਕਈ ਵਾਰੀ ਅੰਦਾਜ਼ੇ ਜਿਹੜੇ ਪ੍ਰੋਡਕਸ਼ਨ ਹੁੰਦੀ ਆ ਨਾ, ਜੇ ਐਗਜ਼ਿਟ ਪੋਲ ਹੀ ਕਹਿ ਲਈਏ ਕਬੱਡੀ ਦਾ ਵੀ, ਐਗਜ਼ਿਟ ਪੋਲ ਕਈ ਵਾਰੀ ਪਲਟੀ ਵੱਜ ਜਾਂਦੀ ਆ।
ਹੂੰ ਉੱਦਾਂ ਵੀ ਗੇਮਾਂ ਦੇ ਵਿੱਚ ਤਾਂ ਇਹ ਅਕਸਰ ਹੀ ਕਿਹਾ ਗਿਆ ਹੈਗਾ ਆ ਕਿ ਗੇਮ ਦੇ ਵਿੱਚ ਤਾਂ ਐਂਡ ਵਾਲੇ ਮੌਕੇ ਤੱਕ ਵੀ ਕੁਝ ਵੀ ਹੋ ਸਕਦਾ ਹੈਗਾ ਆ, ਹਨਾ? ਕਈ ਵਾਰੀ ਆਪਾਂ ਮੈਚ ਦੇਖਦੇ ਹੁੰਦੇ ਆ, ਭਾਰਤ ਜੀ ਹਾਰ ਰਿਹਾ ਹੈਗਾ ਆ, ਪਰ ਐਂਡ ਵਾਲੇ ਮੌਕੇ ਤੇ ਆ ਕੇ ਛੱਕੇ ਮਾਰ ਕੇ ਜਿੱਤ ਵੀ ਜਾਂਦਾ ਹੈਗਾ ਆ। ਉਹੀ ਕੰਮ ਇਹਨਾਂ ਮੈਚਾਂ ਦੇ ਵਿੱਚ ਹੈਗਾ। ਜੇ ਕੈਨੇਡਾ ਵਾਲੇ ਪਲੇਅਰਾਂ ਦੀ ਗੱਲ ਕੀਤੀ ਜਾਵੇ, ਜਿਹੜੇ ਕੈਨੇਡਾ ਦੀ ਟੀਮ ਦੇ ਵਿੱਚ ਗਾਲਬ ਜੀ ਖੇਡ ਰਹੇ ਹੈਗੇ ਆ, ਆਹ ਸੀਜ਼ਨ ਦੇ ਵਿੱਚ ਉਹਨਾਂ ਦੀ ਪਰਫਾਰਮੈਂਸ, ਜਾਫੀ ਧਾਵੀ ਜਿਹੜੇ ਹੈਗੇ ਨੇ, ਉਹਨਾਂ ਕਿੰਨੇ ਕੁ ਕਿੱਦਾਂ ਜੱਫੇ ਜੁੱਫੇ ਚੰਗੇ ਲਾਏ ਹੈਗੇ ਆ, ਧਾਵੀ ਜਿਹੜੇ ਹੈਗੇ ਆ ਉਹ ਕਿੱਦਾਂ ਕਿੱਦਾਂ ਦੇ ਪਰਫਾਰਮੈਂਸ ਰਹੀ ਹੈਗੀ ਪਿਛਲੇ ਕੱਪਾਂ ਦੇ ਵਿੱਚ?
ਬਹੁਤ ਬਹੁਤ ਵਧੀਆ ਪਰਫਾਰਮੈਂਸ ਰਹੀ ਹੈ ਕੈਨੇਡਾ ਦੀ ਟੀਮ ਦੇ।
ਜੇ
ਜੱਸਾ ਪਰਸਰਾਮਪੁਰ ਵਾਲਾ ਨੌਜਵਾਨ ਖਿਡਾਰੀ ਕਮ ਬੈਕ ਕਰ ਰਿਹਾ ਜੀ, ਬਹੁਤ ਵਧੀਆ, ਵੱਡੀ ਉਮੀਦ ਹੋਣੀ ਹੈ। ਜੱਸੀ ਸਹੋਤਾ ਤੇ ਭੁਪਿੰਦਰ ਸਿੰਘ ਸੇਠੀ ਤੇ ਪਰਸਰਮਪੁਰ ਵਾਲੇ ਜੱਸੇ ਦੇ ਇਰਦ ਗਿਰਦ ਜਿਹੜੀ ਕੈਨੇਡਾ ਦੀ ਟੀਮ ਘੁੰਮਦੀ ਤੁਸੀਂ ਦੇਖੋਗੇ, ਤੇ ਬਹੁਤ ਵੱਡੇ ਬਜਟ ਦੀ, ਵੱਡੇ ਬੈਲੈਂਸ ਦੀ ਟੀਮ ਬਣ ਕੇ ਜਿਹੜੀ ਆਈ ਆ। ਹਰ ਇੱਕ ਟੀਮ ਬੈਲੈਂਸ ਦੀ ਬਣ ਕੇ ਆਈ ਆ ਜੀ। ਨਿਊਜ਼ੀਲੈਂਡ ਦਾ ਵਰਲਡ ਕਬੱਡੀ ਕੱਪ ਦੁਨੀਆ ਦੇ ਨਕਸ਼ੇ ਤੇ ਦੇਸ਼ ਬਹੁਤ ਛੋਟਾ ਜਿਹਾ, ਪਰ ਜੋ ਨਿਊਜ਼ੀਲੈਂਡ ਵਾਲਿਆਂ ਨੇ, ਜੋ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਨੇ, ਭਾਜੀ ਗੋਪੇ ਬੈਂਸ ਹੋਣਾ ਨੇ, ਬਬਲੂ ਕੁਰਕਸ਼ੇਤਰ, ਭਾਜੀ ਗੋਪੀ ਹਕੀਮਪੁਰ, ਬਾਸੀ ਸਾਹਿਬ ਤੇ ਦਲਜੀਤ ਸਿੰਘ ਜੀ ਬਿਰਕ, ਇਹਨਾਂ ਦੀ ਸਾਰੀ ਟੀਮ ਨੇ ਜਿਹੜੇ ਐਤਕੀ ਇਤਿਹਾਸ ਸਿਰਜਤੇ ਨਾ ਤੇ ਦੁਨੀਆ ਨੂੰ ਸੋਚਣ ਲਈ ਮਜਬੂਰ ਕਰਤਾ ਵੀ ਯਾਰ ਇੰਨੇ ਪੰਜਾਬੀ ਨਿਊਜ਼ੀਲੈਂਡ 'ਚ ਵੀ ਰਹਿੰਦੇ ਆ। ਕਿਉਂਕਿ ਪਿਛਲੀ ਵਾਰੀ ਆਏ ਸੀ, ਜਦੋਂ ਵਾਪਸ ਗਏ ਨਾ ਤੇ ਅਕਸਰ ਗੱਲ ਹੋਈ ਵੀ ਗੱਲ ਵੀ ਯਾਰ ਇੰਨੇ ਪੰਜਾਬੀ ਨਿਊਜ਼ੀਲੈਂਡ ਦੇ ਵਿੱਚ, ਤੇ ਅਸੀਂ ਤਾਂ ਸੋਚਦੇ ਸੀ ਵੀ ਦੇਸ਼ ਬਹੁਤ ਛੋਟਾ, ਪਰ ਕੰਟਰੀ ਦੇ ਵਿੱਚ ਪੰਜਾਬੀ ਵੱਡੇ ਦਿਲ ਦਰਿਆ, ਜਿੱਡੇ ਜਿੱਡੇ ਵੱਡੇ ਫਾਰਮ ਆ ਕੀਵੀ ਦੇ, ਜਿੰਨਾ ਮਹਿੰਗਾ ਫਰੂਟ ਆ ਕੀਵੀ, ਤੇ ਉਦੋਂ ਵੱਧ ਕੇ ਦਾਨ ਪੁੰਨ ਜਿਹੜਾ ਕਬੱਡੀ ਦੇ ਲਾ ਰਹੇ ਆ। ਮਾਲਕ ਇਦਾਂ ਹੀ ਲਾਉਂਦਾ ਰਵੇ। ਤੇ ਮੇਲੇ ਲੱਗਦੇ।
ਮੈਨੂੰ ਲੱਗਦਾ ਵੀ ਜਿਹੜਾ ਇਸ ਵਾਰੀ ਕਬੱਡੀ ਕੱਪ ਦੇ ਵਿੱਚ ਪਲੇਅਰ ਆਏ ਗਾਲਿਬ ਜੀ, ਇੰਨੇ ਵੱਡੀ ਤਾਦਾਦ ਦੇ ਵਿੱਚ ਤਾਂ ਕਿਸੇ ਵਿਦੇਸ਼ੀ ਧਰਤੀ ਦੇ ਉੱਤੇ ਕਿਸੇ ਇੱਕ ਕਬੱਡੀ ਵਰਲਡ ਕੱਪ ਦੇ ਵਿੱਚ ਸ਼ਾਮਲ ਹੋਣ ਵਾਸਤੇ ਇੱਕ ਖਿਡਾਰੀ ਗਏ ਤੁਹਾਡੇ ਜ਼ਿਹਨ ਦੇ ਵਿੱਚ ਹੋਵੇ?
ਕੈਨੇਡਾ ਤੋਂ ਬਾਅਦ ਜੇ ਮੈਂ ਗੱਲ ਕਰਾਂ ਤੇ ਨਿਊਜ਼ੀਲੈਂਡ ਇੱਕ ਅਜਿਹੀ ਧਰਤੀ ਹੈ ਜਿੱਥੇ ਏਡੀ ਵੱਡੀ ਕਰੀਮ ਹੈ। ਪਹਿਲਾਂ ਵੀ ਗੱਲ ਕੀਤੀ ਹੈ ਰਾਜਪੁਰਾ ਸਾਹਿਬ, ਮੈਚਾਂ ਦਾ ਪਾਸਾ ਪਲਟਦਾ ਦੇਖਿਆ। ਆਜ਼ਾਦ ਕੋਟਲੀ ਆਇਆ ਕੈਨੇਡਾ ਤੋਂ ਖੇਡਣ ਦੇ ਲਈ, ਪਹਿਲਾ ਟੂਰਨਾਮੈਂਟ ਖੇਡਿਆ ਤੇ ਪਹਿਲੇ ਟੂਰਨਾਮੈਂਟ ਦੇ ਵਿੱਚ ਲਾਸਟ ਜੱਫਾ ਲਾ ਕੇ ਨਾ ਉਹਨੇ ਟੀਮ ਨੂੰ ਜੇਤੂ ਕਰਾਰ ਜੇਤੂ ਦਵਾਤਾ, ਉਸੇ ਨੰਬਰ ਤੇ ਜਿੱਤ ਹਾਰ ਹੋਈ। ਫਿਰ ਤੁਸੀਂ ਦੇਖਿਆ ਜਦ ਐਨਜ਼ੈਡ ਪੰਜਾਬੀ ਗੇਮਸ ਹੋਈਆਂ ਆਕਲੈਂਡ ਦੇ ਵਿੱਚ, ਸ਼ੁਰੂਆਤ ਹੋਈ ਪੰਜਾਬੀ ਗੇਮਾਂ ਦੀ, ਤੇ ਉਹ ਸਨੀ ਕਾਲੇ ਸੰਘਿਆਂ ਦਾ ਜਿਹੜਾ ਜੱਫਾ ਸੀਗਾ ਨਾ, ਉਹ ਇੱਕ ਯਾਦਗਾਰੀ ਜੱਫਾ ਬਣ ਗਿਆ, ਟਰਨਿੰਗ ਪੁਆਇੰਟ ਬਣ ਗਿਆ ਉਸ ਮੈਚ ਦਾ। ਉਸ ਤੋਂ ਬਾਅਦ ਆਪਾਂ ਗੱਲ ਟਰੰਗੇ ਦੀ ਕਰ ਲਈਏ, ਟਰੰਗੇ ਦੇ ਵਿੱਚ ਵੀ, ਪਾਪਾ ਮੋਏ ਦੇ ਵਿੱਚ ਵੀ ਗੱਲ ਕਰੀਏ, ਜਿੰਨੇ ਟੂਰਨਾਮੈਂਟ ਹੋਏ ਐਂਡ ਤੱਕ ਅੰਦਾਜ਼ਾ ਲਾਉਣਾ ਇਹ ਹਾਰਡ ਸੀ ਕਿ ਕਿਹੜੀ ਟੀਮ ਜਿੱਤਦੀ। ਜੇ ਆਪਾਂ ਪੇਪਰ ਵਰਕ ਤੇ ਗੱਲ ਕਰੀਏ ਤਾਂ ਟੀ ਪੁੱਕੀ ਦੀ ਟੀਮ ਬਹੁਤ ਸਟਰੋਂਗ ਜਾਪਦੀ ਸੀਗੀ ਤੇ ਲੋਕਾਂ ਨੂੰ ਲੱਗਦਾ ਸੀ, ਜਿਹੜੇ ਕਬੱਡੀ ਨੂੰ ਪਿਆਰ ਕਰਨ ਵਾਲੇ ਆ, ਪ੍ਰੈਡਿਕਸ਼ਨ ਸੀਗੀ ਕਿ ਇਹ ਟੀਮ ਨੂੰ ਹਰਾਉਣਾ ਬਹੁਤ ਮੁਸ਼ਕਲ ਆ, ਪਰ ਪਹਿਲੇ ਦੋ ਕੱਪ ਜਿੱਤਣ ਤੋਂ ਬਾਅਦ ਉਹਨਾਂ ਦੀ ਟੀਮ ਜਿਹੜੇ ਅਗਲੇ ਕੱਪ ਨਹੀਂ ਜਿੱਤ ਸਕੀ ਅਤੇ ਵੱਖ-ਵੱਖ ਟੀਮਾਂ ਨੇ ਜਿਹੜੇ ਕਬੱਡੀ ਕੱਪ ਜਿੱਤੇ ਆ। ਤੇ ਕੱਲ ਨੂੰ ਇਸੇ ਤਰ੍ਹਾਂ ਕਬੱਡੀਆਂ ਪੈਣੀਆਂ। NZ Punjabi News ਦੇ ਨਾਲ ਜੁੜੇ ਰਹੋ। ਪੂਰੀ ਦੁਨੀਆ ਦੁਨੀਆ ਦੇ ਵਿੱਚ ਦੇਖੋ, ਸੋਸ਼ਲ ਮੀਡੀਆ ਦੇ ਨਾਲ ਜਿਹੜੀ ਕਬੱਡੀ ਦੁਨੀਆ ਦੇਖੂਗੀ ਅਲਾਰਮ ਲਾ ਲਾ ਕੇ।
ਇਹਦੇ ਵਿੱਚ ਇੱਕ ਗੱਲ ਜੀ, ਇਹ ਵੀ ਗੱਲ ਹੈਗੀ, ਕਈ ਨਾ ਪਲੇਅਰ ਬੜੇ ਕੋਮਲ ਜਿਹੇ ਲੱਗਦੇ ਹੈਗੇ ਆ, ਪਰ ਉਹ ਬੜੇ ਤਿੱਖੇ ਹੁੰਦੇ ਆ। ਕਹਿੰਦੇ ਵੀ ਜਦੋਂ ਪਹਿਲੀ ਵਾਰੀ ਜਿਹੜੇ ਕ ਕਬੱਡੀ ਪਲੇਅਰ ਕਾਲੀ ਕਾਲਾ ਨਾ ਸੰਨੀ ਕਾਲੇ ਸੰਘਿਆਂ ਦੀ ਤੁਸੀਂ ਗੱਲ ਕਰ ਰਹੇ ਹੋ, ਇਹਨੂੰ ਮੈਂ ਏਅਰਪੋਰਟ 'ਤੇ ਦੇਖਿਆ, ਮੈਂ ਕਿਹਾ ਬੜਾ ਨਰਮ ਜਿਹਾ, ਬੜਾ ਛੋਟੀ ਜਿਹੀ ਉਮਰ ਦਾ ਕਬੱਡੀ ਪਲੇਅਰ ਆ, ਅਤੇ ਦੇਖ ਲਓ ਇਸ ਕੱਪ ਦੇ ਵਿੱਚ ਉਹ ਕਿੱਡਾ ਛਾ ਕੇ ਨਿਕਲ ਰਿਹਾ ਹੈਗਾ ਨਾ। ਅਤੇ ਇਹ ਕੁਛ ਪਤਾ ਵੀ ਨਹੀਂ ਹੁੰਦਾ ਕਿ ਪਲੇਅਰ ਨੇ ਕਿੱਥੋਂ ਤੁਰਨਾ ਹੈਗਾ। ਜੇ ਹੁਣ ਅੱਗੇ ਗੱਲ ਕੀਤੀ ਜਾਵੇ ਗਾਲਿਬ ਜੀ ਆਸਟ੍ਰੇਲੀਆ ਦੀ ਟੀਮ ਦੀ, ਆਸਟ੍ਰੇਲੀਆ ਦੇ ਪਲੇਅਰ ਜਿਹੜੇ ਹੈਗੇ ਨੇ ਉਹ ਉਹ ਵੀ ਦਾਅ ਲਾਈ ਬੈਠੇ ਹੈ ਕਿ ਅਸੀਂ ਗੁਆਂਢੀ ਮੁਲਕ ਦੇ ਹੈਗੇ ਹਾਂ, ਸਾਨੂੰ ਇੱਧਰ ਦੀ ਤਸੀਰ ਵੀ ਪਤਾ ਆ, ਕਿੱਦਾਂ ਦੇ ਮੌਸਮ ਹੈਗੇ ਆ। ਮੌਸਮ ਵੀ ਬੜੀ ਚੀਜ਼ ਰੱਖਦਾ ਹੈਗਾ ਕਿ ਜੇ ਜ਼ਿਆਦਾ ਗਰਮੀ ਹੋਵੇ ਤਾਂ ਵੀ ਪਲੇਅਰ ਛੇਤੀ ਥੱਕਦੇ ਹੈਗੇ ਨੇ, ਹੈ ਨਾ, ਅਤੇ ਹੋਰ ਚੀਜ਼ਾਂ ਵੀ ਉਹ ਅਨੁਕੂਲ ਨਹੀਂ ਹੁੰਦੀਆਂ ਹੈਗੀਆਂ। ਅਤੇ ਆਸਟ੍ਰੇਲੀਆ ਦੀ ਟੀਮ ਦਾ ਕਿੱਦਾਂ ਪਰਫੋਰਮੈਂਸ ਤੁਸੀਂ ਦੇਖ?
ਆਸਟ੍ਰੇਲੀਆ ਦੀ ਟੀਮ ਦੇ ਵਿੱਚ ਬਲਬੀਰ ਸਿੰਘ ਦੁੱਲਾ ਬੱਗੇ ਪਿੰਡ ਵਾਲਾ ਹੋਊਗਾ ਜੀ, ਤੇ ਬਹੁਤ ਵਧੀਆ ਟੀਮ ਜਿਹੜੀ ਆਸਟ੍ਰੇਲੀਆ ਦਰਸ਼ਕਾਂ ਨੇ ਆਲਰੇਡੀ ਸੋਸ਼ਲ ਮੀਡੀਆ ਤੇ ਜਿਹੜੇ ਪੋਸਟਰ ਦੇਖ ਲਏ ਹੋਣਗੇ, ਤੇ ਪੂਰੀ ਵਧੀਆ ਟੀਮ ਬਣ ਕੇ ਆਈ ਹੈ। ਜਦੋਂ ਪਹਿਲੇ ਸਾਲ ਆਸਟ੍ਰੇਲੀਆ ਵਿਨਰ ਰਹੀ ਹੈ ਜੀ, ਫਿਰ ਅਗਲੇ ਪਿਛਲੇ ਸਾਲ ਫਾਈਨਲ 'ਚ ਨਹੀਂ ਖੇਡ ਸਕੀ ਤੇ ਇਸ ਸਾਲ ਦੇਖਦੇ ਆ ਨਿਊਜ਼ੀਲੈਂਡ ਵਾਲੇ ਇੰਤਜ਼ਾਰ ਕਰ ਰਹੇ ਹੋਣਗੇ ਵੀ ਕਦੋਂ ਅਸੀਂ ਢੋਲ ਦੇ ਉੱਤੇ ਭੰਗੜੇ ਪਾਈਏ ਤੇ ਸਾਡੀ ਟੀਮ ਜਿਹੜੀ ਫਾਈਨਲ ਜਿੱਤੇ। ਇਸ ਸਾਲ ਪੂਰੀ ਤਿਆਰੀ 'ਚ ਆ ਨਿਊਜ਼ੀਲੈਂਡ ਦੀ ਟੀਮ ਤੇ ਪਰ ਅੱਗੇ ਕੀ ਹੋਣਾ, ਕੱਲ ਨੂੰ ਕੀ ਕੁਝ ਹੋਊਗਾ, ਫਾਈਨਲ ਜਦੋਂ ਤੱਕ ਫਾਈਨਲ ਵਿਸਲ ਨਹੀਂ ਵੱਜ ਜਾਂਦੀ ਉਦੋਂ ਤੱਕ ਸਿਰਫ ਅੰਦਾਜ਼ੇ ਲਗਾਏ ਜਾ ਸਕਦੇ। ਕਈ ਵਾਰੀ ਅੰਦਾਜ਼ੇ ਜਿਹੜੇ ਉਹ ਗਲਤ ਵੀ ਹੋ ਜਾਂਦੇ ਹੈਗੇ ਆ ਤੇ ਲੋਕਲ ਮੈਚਾਂ ਦੇ ਵਿੱਚ ਬੜੀ ਸਿਰੇ ਦੀ ਇਸੇ ਤਰ੍ਹਾਂ ਦੇ ਆਪਾਂ ਅੰਦਾਜ਼ੇ ਜਿਹੜੇ ਦੇਖ ਲੱਗਦੇ ਦੇਖੇ ਆ ਤੇ ਟੌਪ ਦੀ ਕਬੱਡੀ ਜਿਹੜੀ ਹੋਈ ਆ। ਮੰਗਤ ਸਿੰਘ ਮੰਗੀ ਪਹੁੰਚ ਰਿਹਾ, ਕਬੱਡੀ ਦਾ ਕਿੰਗ, ਇੰਡੀਆ ਦੀ ਟੀਮ ਦੀ ਕਪਤਾਨੀ ਕਰੂਗਾ ਜੀ। ਯਾਦਾ ਸੁਰਖਪੁਰ ਵਾਲਾ ਹੋਣਾ ਅਮਰੀਕਾ ਦੀ ਟੀਮ ਦੇ ਵਿੱਚ ਕਬੱਡੀ ਦੇ ਵਿੱਚ ਬਾਦਸ਼ਾਹ, ਹੰਦਿਆਂ ਦਾ ਸਰਦਾਰ ਜਿਹਨੂੰ ਕਹਿੰਦੇ ਆ, ਤੇ ਵੱਡੇ ਵੱਡੇ ਖਿਡਾਰੀ ਇਹਨਾਂ ਗਰਾਊਂਡਾਂ ਦੇ ਵਿੱਚ ਹੋਣਗੇ। ਤੇ ਪਰ ਫਿਰ ਵੀ ਰਾਜਪੁਰਾ ਸਾਹਿਬ ਅੰਦਾਜ਼ਾ ਤੇ ਸ਼ਰਤਾਂ, ਜੇ ਮੈਂ ਹੀ ਕਹਿੰਦਾ ਨਾ ਵੀ ਸ਼ਰਤ ਸੋਚ ਸਮਝ ਕੇ ਲਾਇਓ ਕਿਉਂਕਿ ਬਹੁਤ ਵੱਡੇ ਲੈਵਲ ਦੀ ਕਬੱਡੀ ਹੋਣੀ ਆ ਕੱਲ ਨੂੰ ਤੇ ਸਾਹ ਰੁੱਕ ਤੱਕਣ ਵਾਲਾ। ਮੌਸਮ ਵੀ ਚੰਗਿਆੜੇ ਕੱਢੂਗਾ ਜੀ, ਸਤਾਈ ਡਿਗਰੀ ਸੈਲਸੀਅਸ ਤੇ ਸਤਾਰਾਂ ਡਿਗਰੀ ਘੱਟ ਤੋਂ ਘੱਟ ਟੈਂਪਰੇਚਰ ਹੋਣਾ, ਧੁੱਪ ਵੀ ਇਦਾਂ ਹੀ ਲਿਸ਼ਕਣੀ ਆ ਤੇ ਸਮਰ ਦੇ ਦਿਨਾਂ ਨਿਊਜ਼ੀਲੈਂਡ ਦੇ ਵਿੱਚ ਤੇ ਵਿਟਾਮਿਨ ਡੀ ਦੀ ਕੋਈ ਘਾਟ ਨਹੀਂ ਹੋਣੀ ਤੇ
ਜਿਹੜਾ ਲੋਕਾਂ ਦਾ ਘਟਿਆ ਹੋਇਆ ਉਹ ਪੂਰਾ ਹੋ ਜਾਣਾ।
ਪੂਰਾ ਹੋ ਜਾਣਾ ਜੀ ਸਾਡੇ ਵਰਗਿਆਂ ਦਾ ਇਹ ਠੰਡੇ ਮੁਲਕ 'ਚੋਂ ਆਏ।
ਜੇ ਹੁਣ ਅੱਗੇ ਅੱਗੇ ਹਾਂ ਅੱਗੇ ਜੇ ਗੱਲ ਕੀਤੀ ਜਾਵੇ, ਜਿਹੜੇ ਮੁਲਕ ਭਾਰਤ ਦੀ ਗੱਲ ਕੀਤੀ ਜਾਵੇ, ਭਾਰਤ ਦੀ ਟੀਮ ਦੇ ਵਿੱਚ ਮੰਗੀ ਖੇਡ ਰਿਹਾ ਹੈਗਾ ਆ, ਕੈਪਟਨ ਹੈਗਾ, ਉਹਦੇ ਨਾਲ ਹੋਰ ਕਿਹੜੇ ਕਿਹੜੇ ਪਲੇਅਰ ਖੇਡ ਰਹੇ ਆ?
ਮੰਨਾ ਬਾਲਨੋਂ ਵਾਲਾ ਤੇ ਸਨੀ ਕਾਲੇ ਸੰਘਿਆਂ ਵਾਲਾ ਉਹ ਇੰਡੀਆ ਦੀ ਟੀਮ ਦੇ ਵਿੱਚ ਹੋਣਗੇ ਜੀ।
ਹੂੰ
ਤੇ ਇੱਕੋ ਹੀ ਟੀਮ ਦੇ ਵਿੱਚ ਜਦੋਂ ਵੀ ਪੰਜਾਬ 'ਚ ਖੇਡਦੇ ਆ ਤੇ ਇੱਕੋ ਟੀਮ ਦੇ ਵਿੱਚ ਕੈਨੇਡਾ ਖੇਡਦੇ, ਇੱਕ ਬਹੁਤ ਵੱਡਾ ਇਹ ਵੀ ਇਫੈਕਟ ਰਾਜਪੁਰਾ ਸਾਹਿਬ ਪੈਂਦਾ ਜਦੋਂ ਪਲੇਅਰ ਇੱਕੋ ਟੀਮ ਦੇ ਵਿੱਚ ਖੇਡਦੇ ਨਾ ਤੇ ਹਰ ਇੱਕ ਪਲੇਅਰ ਨੂੰ ਪਤਾ ਹੁੰਦਾ ਵੀ ਅਸੀਂ ਟੀਮ ਪਰਫਾਰਮੈਂਸ ਜਿਹੜੀ ਕਿੱਦਾਂ ਕਰਨੀ ਆ।
ਹੂੰ ਤੇ ਇਹ ਵੀ ਇਹ ਵੀ ਇਹ ਵੀ ਗੱਲ ਜੀ ਹੈਗਾ ਆ, ਜਿਹੜੇ ਪ੍ਰਬੰਧਕਾਂ ਨੇ ਟੀਮਾਂ ਬਣਾਈਆਂ ਹੈਗੀਆਂ ਆ, ਉਹਨਾਂ ਨੇ ਵੀ ਇਹ ਵੀ ਇਹ ਵੀ ਦਿਮਾਗ ਦੇ ਵਿੱਚ ਰੱਖਿਆ ਹੋਣਾ ਕਿ ਇਹ ਫਲਾਣਾ ਪਲੇਅਰ ਜਿਹੜਾ ਹੈਗਾ ਆ, ਕਿ ਮੰਨਾ ਬਲਨੋ ਹੈਗਾ ਆ ਜਾਂ ਸੰਨੀ ਕਾਲਾ ਸੰਘਿਆ ਹੈਗਾ ਆ, ਤੇ ਇਹ ਮੰਗੀ ਦੇ ਨਾਲ ਵਧੀਆ ਚੱਲ ਸਕਦੇ ਹੈਗੇ ਆ। ਫਲਾਣਾ ਪਲੇਅਰ ਜਿਹੜਾ ਹੈਗਾ ਆ, ਜੱਸੀ ਸਹੋਤਾ ਹੈਗਾ ਆ, ਉਹ ਦੂਜੇ ਪਲੇਅਰ ਦੇ ਨਾਲ ਵਧੀਆ ਚੱਲ ਸਕਦਾ। ਇਹ ਚੀਜ਼ਾਂ ਵੀ ਇਹਨਾਂ ਨੇ ਦਿਮਾਗ ਦੇ ਵਿੱਚ ਰੱਖੀਆਂ ਹੈਗੀਆਂ ਟੀਮਾਂ ਬਣਾਉਣ ਦੇ ਸਮੇਂ ਕਿ ਫਲਾਣਾ ਪਲੇਅਰ ਫਲਾਣਾ ਦੇ ਨਾਲ ਵਧੀਆ ਚੱਲ ਸਕਦਾ, ਇਹ ਟੀਮ ਇਸ ਤਰੀਕੇ ਦੇ ਨਾਲ ਬਣਾਈ ਜਾਵੇ।
ਰਾਜਪੁਰਾ ਸਾਹਿਬ ਬਹੁਤ ਲੰਮੇ ਦਿਨਾਂ ਤੋਂ ਜਿਹੜੀ ਮਿਹਨਤ ਕਰ ਰਹੇ ਆ ਪ੍ਰਬੰਧਕ ਜੀ, ਉਹ ਚਾਹ ਰਹੇ ਆ ਵੀ ਕਬੱਡੀ ਦਾ ਵਰਲਡ ਕੱਪ ਜਿਹੜਾ ਨਾ ਸਵਾਦ ਆਵੇ, ਜਿੱਤੇ ਜੋ ਮਰਜ਼ੀ।
ਹੂੰ
ਖੇਡ ਕਬੱਡੀ ਦਾ ਕੌਣ ਸੱਜੀ ਕੰਨੀ ਖੇਲਦਾ, ਕੌਣ ਖੱਬੀ ਖੇਲਦਾ, ਕੌਣ ਮਿਡਲ 'ਚ ਖੇਲਦਾ, ਕੌਣ ਰੇਡ ਲਾਈਨ ਦੇ ਵਿੱਚ ਕਿਹਦੀ ਚੋਣ ਕਿੱਦਾਂ ਕੀਤੀ ਜਾਵੇ, ਤੇ ਬੜੇ ਹਿਸਾਬ ਨਾਲ ਬੜੀ ਸੋਚ ਵਿਚਾਰਾਂ ਤੋਂ ਬਾਅਦ ਟੀਮਾਂ ਜਿਹੜੀਆਂ ਬਣਾਈਆਂ ਗਈਆਂ ਤੇ ਬਹੁਤ ਵਧੀਆ। ਤੇ ਉਹ ਦਿਨ ਇੰਤਜ਼ਾਰ ਘੜੀਆਂ ਹੀ ਰਹਿ ਗਈਆਂ ਜੀ ਹੁਣ ਤਾਂ, ਜੇ ਕਹਿਣਾ ਵੀ ਕਾਊਂਟਡਾਊਨ ਸ਼ੁਰੂ ਹੋਇਆ ਤੇ ਕੁਝ ਕੁ ਘੰਟੇ ਕੁਝ ਕੁ ਪਲ ਜਿਹੜੇ ਉਸ ਵਰਲਡ ਕਬੱਡੀ ਕੱਪ ਦੇ ਰਹਿ ਗਏ ਆ। ਜ਼ਰੂਰ ਪਹੁੰਚੋ ਤੇ ਇਸ ਕਬੱਡੀ ਕੱਪ ਦਾ ਨਜ਼ਾਰਾ ਲਓ।
ਤੇ ਤੇ ਆਪਣੀ ਪਾਕਿਸਤਾਨ ਦੀ ਟੀਮ ਵੀ ਜਿਹੜੀ ਹੈਗੀ ਆ ਇੱਥੇ ਪਹੁੰਚੀ ਹੈਗੀ ਆ, ਬੜੇ ਤਕੜੇ ਪਲੇਅਰ ਹੈਗੇ ਨੇ, ਜੁੱਸੇ ਭਰਮੇ ਹੈਗੇ ਆ, ਉਹਨਾਂ ਦੀ ਪਰਫੋਰਮੈਂਸ ਨੂੰ ਕਿੱਦਾਂ ਦੇਖਿਆ ਤੁਸੀਂ? ਪੂਰੇ ਟੂਰਨਾਮੈਂਟਾਂ ਦੇ ਵਿੱਚ ਉਹਨਾਂ ਨੂੰ ਦਬਾਚਿਆ ਹੈਗਾ ਆ, ਕਿਵੇਂ ਦੀ ਉਹਨਾਂ ਦੀ ਪਰਫੋਰਮੈਂਸ ਚੱਲ ਰਹੀ ਆ ਤੇ ਕੱਲ੍ਹ ਨੂੰ ਤੁਹਾਨੂੰ ਕਿੱਦਾਂ ਲੱਗਦਾ ਆ?
ਬਹੁਤ ਵਧੀਆ ਪਰਫਾਰਮੈਂਸ ਰਹੀ ਹੈ ਜੀ, ਚਾਹੇ ਰਾਣੇ ਅਲੀ ਸ਼ਾਨ ਉਹਨਾਂ ਦੀ ਗੱਲ ਕਰ ਲਈਏ, ਬਲਾਲ ਗਿੱਲ ਦੀ ਗੱਲ ਕਰ ਲਈਏ, ਤਪਸ਼ਰ ਦੁੱਲੇ ਦੀ ਗੱਲ ਕਰ ਲਈਏ, ਕਲੀਮੁੱਲਾ ਜੱਟ ਦੀ ਗੱਲ ਕਰ ਲਈਏ, ਮੌਸਮ ਬਲਾਲ ਢਿੱਲੋਂ ਦੀ ਗੱਲ ਕਰ ਲਈਏ। ਪਿਛਲੇ ਸਾਲ ਰਾਣਾ ਅਲੀ ਸ਼ਾਨ ਤੇ ਮੌਸਮ ਲਾਲ ਢਿੱਲੋਂ ਇਸ ਕਬੱਡੀ ਕੱਪ ਦੇ ਵਿਨਰ ਰਹੇ। ਪਾਕਿਸਤਾਨ ਦੀ ਟੀਮ ਵਰਲਡ ਦੇ ਵਿੱਚ ਜਿੰਨੇ ਵੀ ਕਦੇ ਕਬੱਡੀ ਕੱਪ ਖੇਡੀ ਤਾਂ ਪਹਿਲੀ ਵਾਰ ਨਿਊਜ਼ੀਲੈਂਡ ਤੋਂ ਜਿੱਤ ਕੇ ਗਈ, ਜਿਹਦੇ ਨਾਲ ਉਹਨਾਂ ਨੂੰ ਉਹਨਾਂ ਦੀ ਕੰਟਰੀ ਦੇ ਵਿੱਚ ਹੋਰ ਪਲੇਅਰਾਂ ਨੂੰ ਬਹੁਤ ਜ਼ਿਆਦਾ ਬੂਸਟ ਮਿਲਿਆ ਤੇ ਬਹੁਤ ਜ਼ਿਆਦਾ ਪਲੇਅਰ ਇਸ ਸਾਲ ਕੈਨੇਡਾ ਖੇਡਦੇ ਦੇਖੇ, ਅਮਰੀਕਾ ਖੇਡਦੇ ਦੇਖੇ, ਜਿਨ੍ਹਾਂ ਨੇ ਆਪਣੀ ਖੇਡ ਦਾ ਲੋਹਾ ਕੈਨੇਡਾ, ਅਮਰੀਕਾ ਵਰਗੇ ਮੁਲਕਾਂ ਦੇ ਵਿੱਚ ਵੀ ਮਨਵਾਇਆ। ਉਮੀਦ ਆ ਕੱਲ੍ਹ ਨੂੰ ਫੇਰ ਪਾਕਿਸਤਾਨ ਦੀ ਟੀਮ ਚਾਹੂਗੀ ਕਿ ਕੰਟੀਨਿਊ ਲਗਾਤਾਰ ਦੂਜਾ ਕਬੱਡੀ ਕੱਪ ਜਿਹੜਾ ਜਿੱਤ ਲਿਆ ਜਾਵੇ ਤੇ ਦੇਖਦੇ ਹਾਂ। ਉਮੀਦ ਹਰ ਕੋਈ ਟੀਮ ਲੈ ਕੇ ਆਉਂਦੀ ਆ, ਪਰ ਪਰਫਾਰਮੈਂਸ ਮੈਂ ਪਹਿਲਾਂ ਕਿਹਾ ਵੀ ਕਬੱਡੀ ਗਰਾਊਂਡ ਦੇ ਵਿੱਚ ਉਹ ਦਿਨ, ਉਹ ਘੜੀ, ਉਹ ਮਿੰਟ, ਉਹ ਮਿਨੀ ਸੈਕਿੰਡ ਵੀ ਅਕਾਊਂਟ ਕੱਲ੍ਹ ਨੂੰ ਹੋਣਗੇ, ਕਿਸ ਤਰ੍ਹਾਂ ਜਾ ਕੇ ਕਿਹੜੀ ਟੀਮ ਜਿੱਤਦੀ ਆ। ਤੇ ਕਈ ਵਾਰੀ ਜਿੱਤਦੇ ਜਿੱਤਦੇ ਆਪਾਂ ਹਾਰ ਵੱਲ ਹੋ ਜਾਂਦੇ। ਦੇਖਿਆ ਅਕਸਰ ਤੁਸੀਂ, ਚਾਹੇ ਗੱਲ ਕ੍ਰਿਕਟ ਦੀ ਹੋਵੇ, ਕਬੱਡੀ ਦੀ ਹੋਵੇ, ਅਕਸਰ ਪਾਸੇ ਪਲਟਦੇ ਜਿਹੜੇ ਦੇਖੇ ਗਏ ਆ।
ਤੇ ਮੇਜ਼ਬਾਨ ਟੀਮ ਦੀ ਗੱਲ ਕਰ ਲਈਏ, ਮੇਜ਼ਬਾਨ ਟੀਮ ਦੇ ਵਿੱਚ ਕਪਤਾਨ ਕਿਹੜਾ ਹੈਗਾ, ਕਿਹੜੇ ਪਲੇਅਰ ਚੱਲ ਰਹੇ ਹੈਗੇ ਆ, ਕਿਵੇਂ ਪਰਫਾਰਮੈਂਸ ਹੈਗੀ ਆ ਤੇ ਕਿੱਥੇ ਕੁ ਉਹ ਆਪਣੇ ਆਪ ਨੂੰ ਨਾਪ ਰਹੇ ਹੈਗੇ?
ਬਹੁਤ ਟੌਪ ਲੈਵਲ ਦੀ ਟੀਮ ਬਣਾਈ ਹੈ ਜੀ ਇਸ ਸਾਲ ਨਿਊਜ਼ੀਲੈਂਡ ਨੇ। ਅੰਬਾਸੁਰ ਸਿੰਘ ਜੋ ਨਿਊਜ਼ੀਲੈਂਡ ਦੇ ਕਬੱਡੀ ਸੀਜ਼ਨ ਦਾ ਬੈਸਟ ਰਿਹਾ, ਸ਼ੀਲੂ ਬਾਹੂ ਅਕਬਰ ਕੈਨੇਡਾ ਦੇ ਵਿੱਚ ਬੈਸਟ ਬਣ ਕੇ ਉਹ, ਤੇ ਨਾਲ ਦੀ ਨਾਲ ਰਵੀ ਦਿਓਰਾ ਤੇ ਸ਼ੀਲੂ ਬਾਹੂ ਅਕਬਰ, ਮਨੀਸ਼ ਬਲਿਹਾਰਾ ਸ਼ੀਲੂ ਦਾ ਭਰਾ ਅਮਨ, ਅਤੇ ਨਾਲ ਦੀ ਨਾਲ ਪੂਰੀ ਛੰਨਾ ਵਾਲਾ ਤੇ ਨਾਲ ਮੱਖਣ ਮੱਖੀ, ਇਹ ਪਲੇਅਰ ਜਿਹੜੇ ਨਿਊਜ਼ੀਲੈਂਡ ਦੀ ਟੀਮ ਦੇ ਵਿੱਚ ਤੁਸੀਂ ਖੇਡਦੇ ਦੇਖੋਗੇ। ਗੁਰਵਿੰਦਰ ਘਾਂਗੇ ਵਾਲਾ ਜਿਹੜਾ ਲੋਕਲ ਸੀਜ਼ਨ ਨਹੀਂ ਖੇਡਿਆ ਸੀਗਾ, ਪਰ ਉਹ ਵਰਲਡ ਕਬੱਡੀ ਕੱਪ ਖੇਡਣ ਲਈ ਆ ਰਿਹਾ ਤੇ ਉਸ ਸਿੱਖ ਸਰਦਾਰ ਦੀ ਵੀ ਗੱਲ ਜਿਹੜੀ ਕੱਲ੍ਹ ਨੂੰ ਹੋਊ ਨਿਊਜ਼ੀਲੈਂਡ ਦੀ ਟੀਮ ਦੇ ਵਿੱਚ।
ਚੀੜਾ ਮੁੰਡਾ ਆ।
ਹਾਂਜੀ, ਸਾਰੇ ਜਿਹੜੇ ਮੈਂ ਪਹਿਲਾਂ ਗੱਲ ਕੀਤੀ ਹੈ ਵੀ ਹਰ ਇੱਕ ਪਲੇਅਰ ਦੀ ਵੱਖਰੀ ਪਰਫਾਰਮੈਂਸ ਬੋਲਦੀ ਹੈ ਜੀ, ਤੇ ਕਿਹਦਾ ਕਿਹੜੀ ਪਰਫਾਰਮੈਂਸ, ਕਿਹੜੀ ਪਲੇਅਰ ਨੇ ਕਿਹਦੀ ਪਰਫਾਰਮੈਂਸ ਕਰਕੇ ਟੀਮ ਜਿੱਤ ਜਾਣੀ ਹੈ, ਇਹ ਕਹਿਣਾ ਬਹੁਤ ਜਿਹੜਾ ਮੁਸ਼ਕਲ ਹੈਗਾ।
ਇਹ ਵੀ ਇੱਥੋਂ ਜਿਹੜਾ ਹੈਗਾ ਪ੍ਰਬੰਧਕਾਂ ਦੀ ਪੂਰੀ ਉਹ ਦਿਖਦੀ ਹੈਗੀ ਆ ਬਈ ਸ਼ੀਲੂ ਨੂੰ ਦੁਬਾਰਾ ਸੱਦਿਆ। ਇੱਕ ਵਾਰੀ ਤਾਂ ਕਹਿੰਦੇ ਪਰਿਵਾਰਕ ਰੁਝੇਵਿਆਂ ਕਰਕੇ ਵਾਪਸ ਜਾਣਾ ਪਿਆ ਤੇ ਅੱਜ ਸਵੇਰੇ ਸਵੇਰੇ ਫੇਰ ਦੁਬਾਰਾ ਜਿਹੜਾ ਹੈਗਾ ਇੱਥੇ ਪਹੁੰਚ ਗਿਆ ਹੈਗਾ ਆ।
ਸ਼ੀਲੂ ਵਾਪਸ ਪਰਿਵਾਰਕ ਦੇ ਵਿੱਚ ਸ਼ੀਲੂ ਨੂੰ ਮਾਲਕ ਨੇ ਪੁੱਤਰ ਦੀ ਦਾਤ ਬਖਸ਼ੀ ਹੈ ਜੀ। ਮੁਬਾਰਕਬਾਦ ਆ ਪਹਿਲਾਂ ਸ਼ੀਲੂ ਨੂੰ, ਸ਼ੀਲੂ ਦੇ ਸਾਰੇ ਪਰਿਵਾਰ ਨੂੰ ਕਬੱਡੀ ਜਗਤ ਵੱਲੋਂ। ਖੁਸ਼ਦੀਪ ਦੁੱਗਾ ਵਾਲੇ ਨੂੰ ਵੀ ਵਾਪਸ ਜਾਣਾ ਪੈ ਗਿਆ ਸੀਗਾ, ਕਬੱਡੀ ਦਾ ਪ੍ਰਿੰਸ ਨੂੰ, ਉਹਨਾਂ ਨੇ ਵੀ ਉਹਨਾਂ ਦੇ ਘਰ ਵੀ ਮਾਲਕ ਨੇ ਪੁੱਤਰ ਦੀ ਦਾਤ ਬਖਸ਼ੀ ਆ, ਜਿਹਦੇ ਕਰਕੇ ਉਹਨਾਂ ਨੂੰ ਵਾਪਸ ਜਾਣਾ ਪਿਆ ਤੇ ਉਹ ਵਾਪਸ ਜਿਹੜੇ ਪਲੇਅਰ ਵਾਪਸ ਜਿਹੜੇ ਆ ਗਏ ਹੈਗੇ ਆ। ਤੇ ਕੱਲ੍ਹ ਨੂੰ ਰਾਜਪੁਰਾ ਸਾਹਿਬ ਦੇਖਦੇ ਆ ਗਰਾਊਂਡ ਦੇ ਵਿੱਚ ਕੜਕਵੀਂ ਧੁੱਪ ਹੋਊ ਤੇ ਜੇ ਹਲਕੀ ਹਲਕੀ ਪੱਛੋਂ ਦੀ ਪੌਣ ਵਗ ਜੇ ਤੇ ਫਿਰ ਸੋਨੇ ਤੇ ਸੁਹਾਗੇ ਵਾਲੀ ਗੱਲ ਜਿਹੜੀ ਹੋ ਜਾਣੀ ਆ। ਤੇ ਜ਼ਰੂਰ ਪਹੁੰਚਿਓ, ਆਪਾਂ ਪਹੁੰਚ ਰਹੇ ਹਾਂ ਜੀ ਤੇ ਆਪਾਂ ਰਲ ਮਿਲ ਕੇ ਰੌਣਕਾਂ ਲਾਵਾਂਗੇ।
ਇਹਦੇ ਨਾਲ ਗੱਲ ਜੀ ਇੱਕ ਗੱਲ ਇਹ ਵੀ ਹੈਗੀ ਆ, ਕਬੱਡੀ ਦੇ ਮੈਚ ਤਾਂ ਹੋਣੇ ਹੋਣੇ ਨੇ, ਜੇ ਕਮੈਂਟਰੀ ਵਧੀਆ ਨਾ ਹੋਵੇ। ਕਮੈਂਟਰੀ ਦੇ ਵਿੱਚ ਤਿਆਰੀ ਆ ਪੂਰੀ?
ਪੂਰੀ ਤਿਆਰੀ ਆ ਜੀ, ਸਾਡੀ ਸਾਰੀ ਟੀਮ, ਸਾਡੇ ਉਸਤਾਦ ਮੱਖਣ ਅਲੀ ਜੀ ਤੇ ਜੇ ਜੇ ਕਹੀਏ ਵੀ ਕਮਾਂਡਰ ਸਾਡੇ, ਤੇ ਨਾਲ ਬੋਲਾਂ ਦਾ ਬਣਜਾਰਾ ਰੁਪਿੰਦਰ ਜਲਾਲ, ਤੇ ਸਾਡੇ ਲੋਕਲ ਕਬੱਡੀ ਕਮੈਂਟੇਟਰ ਅਮਨ ਰੰਧਾਵਾ ਤੇ ਬਿੱਟੂ ਰੌੜ, ਰਾਜਨ ਕਲਿਆਣ, ਬੱਗਾ ਲਾਟਪੁਰੀਆ ਤੇ ਸਾਰੇ ਭਰਾ ਜਿਹੜੇ ਪਹੁੰਚੇ ਹੋਏ ਆ ਤੇ ਰਲ ਮਿਲ ਕੇ ਜ਼ੋਰ ਮਾਰਨਗੇ ਜੀ। ਕੱਲੀ ਕੱਲੀ ਕਬੱਡੀ ਤੇ ਜ਼ੋਰ ਲੱਗਣਾ ਪੂਰਾ, ਧੁੰਨੀ ਤੱਕ ਜ਼ੋਰ ਲੱਗੂ ਕੱਲ ਨੂੰ ਤੇ ਪਟਾਕੇ ਪੈਣਗੇ ਤੇ ਐਨਰਜੀ ਨਾਲ ਆਇਓ, ਤਾੜੀਆਂ ਦਾ ਗੂੰਜ ਉੱਠਣੀ ਆ ਤੇ ਪੂਰੀ ਦੁਨੀਆ ਤੱਕ ਤਾੜੀ ਹੈ ਜਿਹੜੀ ਨਿਊਜ਼ੀਲੈਂਡ ਦੀ, ਜਿਵੇਂ ਸੂਰਜ ਦੀ ਪਹਿਲੀ ਕਿਰਨ ਕਹਿੰਦੇ ਨਿਊਜ਼ੀਲੈਂਡ ਤੋਂ ਚੜ੍ਹਦੀ ਆ ਨਾ, ਤੇ ਪਹਿਲਾਂ ਜਿਹੜਾ ਸੂਈ ਦੀ ਘੜੀ ਦੇ ਉੱਪਰ ਬਾਰਾਂ ਪਹਿਲਾਂ ਨਿਊਜ਼ੀਲੈਂਡ 'ਚ ਵੱਜਦੇ ਆ ਤੇ ਡੇਟ ਪਹਿਲਾਂ ਨਿਊਜ਼ੀਲੈਂਡ ਤੋਂ ਚੇਂਜ ਹੁੰਦੀ ਆ ਤੇ ਨਵਾਂ ਸਾਲ ਪਹਿਲਾਂ ਨਿਊਜ਼ੀਲੈਂਡ ਤੋਂ ਚੜ੍ਹਦਾ। ਕੱਲ ਨੂੰ ਤੁਹਾਡੀ ਤਾੜੀ ਵੀ ਇੱਥੋਂ ਇੱਦਾਂ ਵੱਜਣੀ ਚਾਹੀਦੀ ਹੈ ਤੇ ਵੱਖਰੀ ਵੇਵ ਜਿਹੜੀ ਦੁਨੀਆ ਦੇ ਵਿੱਚ ਕਬੱਡੀ ਪ੍ਰੇਮੀਆਂ ਤੱਕ ਜਾਣੀ ਚਾਹੀਦੀ ਹੈ।
ਐਂਡ ਦੇ ਵਿੱਚ ਗੱਲ ਜੀ, ਕਬੱਡੀ ਦੇ ਨਾਂ ਦੇ ਉੱਤੇ ਇੱਕ ਜਿਹੜਾ ਹੈਗਾ ਕੋਈ ਸ਼ੇਅਰ ਜਾਂ ਕਮੈਂਟਰੀ ਦੇ ਤੌਰ ਦੇ ਉੱਤੇ ਦੋ ਸ਼ਬਦ ਬੋਲ ਦਿਓ, ਫਿਰ ਆਪਾਂ ਸਮਾਪਤੀ ਕਰ ਦੇਣੀ ਆ।
ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ, ਵੇਖਦਾ ਜ਼ਮਾਨਾ ਸਾਰਾ ਖੜ੍ਹ ਖੜ੍ਹ ਕੇ, ਵੱਖਰਾ ਨਜ਼ਾਰਾ ਜਿਹਾ ਆਊ ਮਿੱਤਰੋ। ਤੇ ਕੱਲ ਨੂੰ ਵਰਲਡ ਕੱਪ ਦੇ ਵਿੱਚ ਵੱਖਰਾ ਨਜ਼ਾਰਾ ਜਿਹਾ ਆਊ ਮਿੱਤਰੋ। ਵਰਲਡ ਕੱਪ ਦੇ ਵਿੱਚ ਕੱਲ ਨੂੰ ਵੱਖਰੀਆਂ ਗੱਲਾਂ ਹੋਣਗੀਆਂ। ਤੇ ਐਨਜ਼ੈਡ ਪੰਜਾਬੀ ਨਿਊਜ਼ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਰਾਜਪੁਰਾ ਸਾਹਿਬ ਤੁਹਾਡਾ, ਤੁਹਾਡੀ ਟੀਮ ਦਾ ਤੇ ਵਾਸੀ ਸਾਹਿਬ ਦਾ, ਜਿਨ੍ਹਾਂ ਨੇ ਇਸ ਕਾਬਲ ਸਮਝਿਆ, ਇਸ ਚੈਨਲ ਦੇ ਜ਼ਰੀਏ ਰੂਬਰੂ ਹੋਣ ਦਾ ਮੌਕਾ ਮਿਲਿਆ। ਤੇ ਜਰੂਰ ਪਹੁੰਚਿਓ ਕੱਲ ਨੂੰ, ਅਸੀਂ ਵੀ ਪਹੁੰਚ ਰਹੇ ਹਾਂ, ਰਲ ਮਿਲ ਕੇ ਰੌਣਕਾਂ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਇਹ ਸਨ ਇਕਬਾਲ ਸਿੰਘ ਗਾਲਬ, ਜਿਹੜੇ ਕੈਨੇਡਾ ਤੋਂ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੇ, ਗੱਲਬਾਤ ਕੀਤੀ, ਪੂਰੀ ਜਾਣਕਾਰੀ ਵਿਸਥਾਰ ਦੇ ਵਿੱਚ ਸਾਰੀਆਂ ਟੀਮਾਂ ਦੇ ਬਾਰੇ ਦਿੱਤੀ ਹੈਗੀ ਆ। ਆਸ ਕਰਦੇ ਹਾਂ ਗੱਲਬਾਤ ਪਸੰਦ ਆਈ ਹੋਵੇਗੀ। ਹੋਰ ਖਬਰਾਂ ਦੇ ਲਈ ਜੁੜੇ ਰਹੋ।